ਹਾਂਜੀ, ਹੱਕ ਸੱਚ ਦੀ ਆਵਾਜ਼ 'ਤੇ ਸਭ ਤੋਂ ਪਹਿਲਾਂ ਆਪਾਂ ਅੱਜ ਗੱਲਬਾਤ ਕਰਾਂਗੇ, ਜਿਹੜਾ ਟੌਪਿਕ ਚੁਣਿਆ ਗਿਆ ਉਹ ਹੈਗਾ ਪ੍ਰਵਾਸੀ ਮਜ਼ਦੂਰਾਂ ਦੇ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਾਂ ਅਸੀਂ ਇੱਕ ਸ਼ਬਦ ਵਰਤਦੇ ਹਾਂ ਭਈਏ। ਸਭ ਤੋਂ ਵੱਧ ਮਸਲਾ ਜਿਹੜਾ ਅੱਜ ਪ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਦੇ ਵਿੱਚ ਇੱਕ ਵੱਡਾ ਮੁੱਦਾ ਬਣ ਗਿਆ। ਅੱਜ ਇੱਕ ਪਿਛਲੇ ਦਿਨੀਂ ਇੱਕ ਜਿਹੜੀ ਘਟਨਾ ਵਾਪਰੀ ਹੈ, ਜਿਹੜੀ ਕਿ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਬੱਚੇ ਨੂੰ ਮਤਲਬ ਗੰਦੀ ਹਰਕਤ ਕਰਕੇ ਉਹਦੀ ਹੱਤਿਆ ਕਰ ਦਿੱਤੀ ਗਈ। ਅਤੇ ਦੂਸਰਾ ਅੱਜ ਇੱਕ ਹੋਰ ਸਕੂਲ ਜਾਂਦੀ ਲੜਕੀ ਨੂੰ ਅਗਵਾ ਕਵਰ ਕਰਕੇ ਵੀ ਉੱਥੇ ਇੱਕ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੰਜਾਬ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਅਕਸਰ ਕਈ ਸਾਲਾਂ ਬਾਅਦ, ਕੁਝ ਸਮੇਂ ਤੋਂ ਬਾਅਦ ਇਹੋ ਜਿਹੀਆਂ ਹਰਕਤਾਂ ਨੇ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ ਜਾਂ ਘਟਨਾਵਾਂ ਇਹੋ ਜਿਹੀਆਂ ਸਮਾਜ ਦੇ ਵਿੱਚ ਬਚ ਵਿੱਚ ਹੁੰਦੀਆਂ ਨੇ ਸਾਡੀ। ਇਹਦੇ ਸਭ ਤੋਂ ਵੱਡੇ ਦੋਸ਼ੀ ਅਸੀਂ ਖੁਦ ਹਾਂ, ਕਿਉਂਕਿ ਜਿਹੜੇ ਪ੍ਰਵਾਸੀ ਲੋਕ ਨੇ ਉਹ ਸਿਰਫ ਕੰਮ ਕਰਨ ਵਾਸਤੇ ਆਉਂਦੇ ਨੇ। ਕੌਣ ਲਿਆਉਂਦਾ ਉਹਨਾਂ ਲੋਕਾਂ ਨੂੰ? ਅਸੀਂ ਆਪ। ਜਿੰਨੇ ਪੰਜਾਬੀ ਅਸੀਂ ਪੰਜਾਬ ਦੇ ਵਿੱਚ ਹੈ, ਸਾਰੇ ਪੰਜਾਬੀ ਅਸੀਂ ਵੱਧ ਚੜ੍ਹ ਕੇ ਪ੍ਰਵਾਸੀ ਮਜ਼ਦੂਰਾਂ ਤੋਂ ਵੀ ਕੰਮ ਕਰਵਾਉਂਦੇ ਹਾਂ। ਵੱਡੀ ਗਿਣਤੀ ਦੇ ਵਿੱਚ ਜਦੋਂ ਵਾਢੀ ਦਾ ਸੀਜ਼ਨ ਹੁੰਦਾ, ਮੰਡੀਆਂ ਦੇ ਵਿੱਚ ਉਹ ਕੰਮ ਕਰਦੇ ਆ। ਸ਼ਹਿਰਾਂ ਦੇ ਵਿੱਚ ਦੇਖ ਲਓ ਕਿੰਨੇ ਢਾਬੇ ਆ, ਰੇਹੜੀਆਂ, ਛੋਟੀਆਂ ਛੋਟੀਆਂ ਰੇਹੜੀਆਂ, ਕਿੰਨਾ ਮੰਨ ਕੇ ਚੱਲੋ ਕਾਰੋਬਾਰ ਹੈ ਪ੍ਰਵਾਸੀ ਮਜ਼ਦੂਰਾਂ ਦਾ। ਕਿਉਂਕਿ ਪਰ ਹਿੰਦੁਸਤਾਨ ਦੇ ਨਾਤੇ ਉਹ ਵੀ ਇੰਡੀਆ ਦੇ ਇੱਕ ਸਾਡੇ ਸਮਾਜ ਦਾ ਹੀ ਅੰਗ ਨੇ। ਪਰ ਕਿਤੇ ਨਾ ਕਿਤੇ ਇਹ ਦਾਇਰਾ ਬਣਾ ਕੇ ਰੱਖਣਾ ਚਾਹੀਦਾ ਸਾਨੂੰ, ਕਿਉਂਕਿ ਅਸੀਂ ਆਪਣੇ ਪੰਜਾਬ ਦੇ ਲਈ ਪੰਜਾਬੀ ਲੋਕਾਂ ਨੂੰ ਹੀ ਕੰਮ ਦੇਈਏ, ਕੰਮ 'ਤੇ ਰੱਖੀਏ, ਕੰਮ ਕਰਵਾਈਏ। ਪੰਜਾਬ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਕੰਮ ਦੇਣੇ ਚਾਹੀਦੇ ਆ। ਪਹਿਲ ਦੇ ਆਧਾਰ 'ਤੇ ਫੈਕਟਰੀਆਂ ਦੇ ਵਿੱਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਪਣੇ ਪੰਜਾਬੀ ਭਾਈਚਾਰੇ ਨੂੰ ਕੰਮ 'ਤੇ ਰੱਖਿਆ ਜਾਵੇ ਜਾਂ ਉਹਨਾਂ ਲੋਕਾਂ ਤੋਂ ਕੰਮ ਕਰਵਾਇਆ ਜਾਵੇ ਪੰਜਾਬ ਦੇ। ਪਹਿਲੀ ਗੱਲ। ਦੂਸਰੀ ਗੱਲ, ਇਹ ਕਿਸੇ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਭਖਿਆ, ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ। ਪੰਜੇ ਆਪਾਂ ਕਹਿ ਸਕਦੇ ਇੱਕ ਕਹਾਵਤ ਹੈ ਪੰਜਾਬ ਦੀ ਵੀ, ਪੰਜਾਬੀ ਦੇ ਵਿੱਚ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਤਾਂ ਇਸੇ ਤਰ੍ਹਾਂ ਸਾਰੇ ਪ੍ਰਵਾਸੀ ਮਜ਼ਦੂਰ ਮਾੜੇ ਨਹੀਂ ਹੁੰਦੇ। ਇੱਕ ਮਸਲਾ ਬੜਾ ਜਿਹੜਾ ਅੱਜ ਕੱਲ੍ਹ ਦਾ ਭੱਖਿਆ ਹੋਇਆ ਪ੍ਰਵਾਸੀ ਪੰਜਾਬ ਭਈਏ ਭਜਾਓ ਜਾਂ ਪੰਜਾਬ ਬਚਾਓ, ਇਹੋ ਜਿਹੇ ਜਿਹੜੇ ਮਸਲੇ ਨੇ, ਇਹ ਇੱਕ ਦੰਗੇ ਦਾ ਜਾਂ ਜਾਤੀਵਾਦ ਜਾਂ ਇੱਕ ਆਪਾਂ ਕਹਿ ਸਕਦੇ ਹਾਂ ਧਰਮਵਾਦ ਮੁੱਦਾ ਬਣਦਾ। ਅਸੀਂ ਕਿਸੇ ਵੀ ਦੇਸ਼ ਦੇ ਨਾਗਰਿਕ ਨੂੰ ਇੱਕ ਦੂਜੇ ਸਟੇਟ ਦੇ ਵਿੱਚੋਂ ਕੰਮ ਕਰਨ ਤੋਂ ਹਟਾ ਨਹੀਂ ਸਕਦੇ, ਕਿਉਂਕਿ ਇਹ ਸਾਡੇ ਸੰਵਿਧਾਨ ਦੇ ਦਿੱਤੇ ਹੋਏ ਮੌਲਿਕ ਅਧਿਕਾਰ ਨੇ। ਅਸੀਂ ਜਿੱਥੇ ਮਰਜ਼ੀ ਪੰਜ ਇਹ ਇੰਡੀਆ ਦੇ ਵਿੱਚ ਜਾ ਕੇ, ਸਾਨੂੰ ਜਿਹੜਾ ਸਾਡਾ ਸੰਵਿਧਾਨ ਹੈ, ਇਹ ਸਾਨੂੰ ਇਹ ਸਿਖਾਉਂਦਾ ਵੀ ਅਸੀਂ ਕਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਅਸੀਂ ਜਾ ਕੇ ਕੰਮ ਕਰ ਸਕਦੇ ਹਾਂ, ਇਹ ਸਾਡੇ ਸੰਵਿਧਾਨ ਦੇ ਮੌਲਿਕ ਅਧਿਕਾਰ ਨੇ। ਪਰ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ ਵੀ ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ। ਪਰ ਹਾਂ, ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਲੋੜ ਹੈ। ਪਰ ਇਹ ਕ੍ਰਾਈਮ ਕਿਵੇਂ ਰੁਕਣਗੇ? ਜਿੱਥੇ ਕੋਈ ਸੁਸਾਇਟੀ ਦੇ ਵਿੱਚ ਜ਼ਿਆਦਾ ਲੋਕਾਂ ਦੀ, ਮਤਲਬ ਇੱਕ ਸੁਸਾਇਟੀ ਬਣ ਜਾਂਦੀ ਹੈ ਵੱਡੇ ਇੱਕ ਦੂਜੇ ਸਮਾਜ ਦੀ, ਤਾਂ ਉੱਥੇ ਪ੍ਰਭਾਵ ਪੈਂਦਾ ਹੈ, ਜ਼ਰੂਰ ਪੈਂਦਾ, ਬਹੁਤ ਅਸਰ ਪੈਂਦਾ ਇਹ ਗੱਲਾਂ ਦਾ। ਇੱਕ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ। ਜੇ ਉੱਥੇ ਦੇਖਿਆ ਜਾਵੇ, ਇੱਕ ਪ੍ਰਵਾਸੀ ਮਜ਼ਦੂਰਾਂ ਦਾ ਬਹੁਤ ਵੱਡਾ ਗੜ੍ਹ ਹੈ ਲੁਧਿਆਣੇ ਦੇ ਵਿੱਚ। ਉੱਥੇ ਇੰਡਸਟਰੀ ਏਰੀਆ, ਉੱਥੇ ਇੰਡਸਟਰੀ ਏਰੀਆ ਕਿਹਨੇ ਲਾਇਆ, ਕਦੋਂ ਲੱਗਿਆ? ਇਹ ਪੰਜਾਬ ਦੇ ਲੋਕਾਂ ਨੂੰ ਜੇ ਉੱਥੋਂ ਰੁਜ਼ਗਾਰ ਦਿੱਤਾ ਹੁੰਦਾ ਵੀ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਦੀਆਂ। ਚੱਲ ਦੂਸਰੀ ਗੱਲ, ਉਹ ਇੰਡਾ ਪ੍ਰਵਾਸੀ ਮਜ਼ਦੂਰਾਂ ਦਾ ਆਪਾਂ ਕਹਿ ਸਕਦੇ ਵੀ ਇੱਕ ਉਹ ਬਣ ਗਿਆ, ਸੁਸਾਇਟੀ ਬਣ ਗਈ, ਉੱਥੇ ਜ਼ਿਆਦਾ ਪ੍ਰਵਾਸੀ ਮਜ਼ਦੂਰ ਰਹਿਣ ਲੱਗ ਗਏ, ਉਹ ਉਹਨਾਂ ਦਾ ਮੌਲਿਕ ਅਧਿਕਾਰ ਹੈ। ਅਸੀਂ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਨਹੀਂ ਲੈਣਾ। ਇਹੋ ਜਿਹੀ ਸਥਿਤੀ ਨਾ ਪੈਦਾ ਹੋਵੇ ਜਿਹਦੇ ਨਾਲ ਕੋਈ ਕੱਲ੍ਹ ਕਲਾਂ ਨੂੰ ਸਾਡੇ ਜਾਨੀ ਮਾਨੀ ਨੁਕਸਾਨ ਹੋਵੇ। ਸਾਨੂੰ ਲੋੜ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਕਿਸ ਤਰ੍ਹਾਂ ਅਸੀਂ ਉਸ ਉਹਨਾਂ ਲੋਕਾਂ ਤੋਂ ਬਚਾਅ ਕਰ ਸਕਦੇ ਹਾਂ। ਬਚਾਅ ਇਸ ਤਰ੍ਹਾਂ ਹੋ ਸਕਦਾ ਹੈ ਕਿ ਜਿਹੜੇ ਛੋਟੇ ਮੋਟੇ ਕੰਮ ਨੇ, ਉਹ ਸਾਡੇ ਲੋਕਾਂ ਨੂੰ ਕਰਨੇ ਚਾਹੀਦੇ ਆ। ਜਿੰਨੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੀ ਥਾਂ 'ਤੇ ਜੇ ਪੰਜਾਬੀ ਲੋਕਾਂ ਨੂੰ ਕੰਮ ਪਹਿਲ ਅਦਾ ਪਹਿਲ ਦੇ ਆਧਾਰ 'ਤੇ ਕੰਮ ਦਿੱਤਾ ਜਾਵੇ। ਅਤੇ ਦੂਸਰੀ ਗੱਲ, ਇਹਦੇ ਵਿੱਚ ਸਾਡੇ ਸਮਾਜ ਦੇ ਜਿੰਨੇ ਬੱਚਿਆਂ ਦੇ ਮਾਂ ਪਿਓ ਹੈ, ਉਹਨਾਂ ਦਾ ਵੀ ਹੱਕ ਬਣਦਾ ਕਿ ਸਾਡੇ ਬੱਚੇ, ਜ਼ਿੰਮੇਵਾਰੀ ਬਣਦੀ ਹੈ ਬੱਚਿਆਂ 'ਤੇ ਵੀ ਖੇਡਦਾ ਹੈ ਬਾਹਰ, ਜਦੋਂ ਜਾਂਦਾ ਬੱਚਾ ਬਾਹਰ ਕਿੰਨੇ ਟਾਈਮ ਲਈ ਖੇਡਦਾ ਹੈ, ਉਹਨਾਂ ਦਾ ਵੀ ਮਾਂ ਪਿਓ ਦਾ ਵੀ ਥੋੜ੍ਹਾ ਜਿਹਾ ਫਰਜ਼ ਬਣਦਾ ਹੈ। ਕਈ ਵਾਰੀ ਅਣਗਹਿਲੀਆਂ ਹੋ ਜਾਂਦੀਆਂ ਨੇ, ਅਣਗਹਿਲੀਆਂ ਦੇ ਕਾਰਨ ਹੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ। ਤਾਂ ਦੂਸਰੀ ਗੱਲ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਿੱਥੇ ਮਰਜ਼ੀ ਦੂਸਰਾ ਸਟੇਟ ਦਾ ਬੰਦਾ ਆ ਕੇ ਪੰਜਾਬ 'ਚ ਜਾਂ ਹਰਿਆਣੇ 'ਚ ਜਾਂ ਜਿੱਥੇ ਮਰਜ਼ੀ ਕੰਮ ਕਰ ਸਕਦਾ, ਠੀਕ ਹੈ। ਪਰ ਇਹਦੇ ਨਾਲ ਇੱਕ ਗਲਤ ਮੈਸੇਜ ਵੀ ਜਾਂਦਾ। ਹੁਣ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਜੇ ਪੰਜਾਬ ਦੇ ਵਿੱਚੋਂ ਕੱਢਦੇ ਹਾਂ, ਤਾਂ ਜਿੰਨੇ ਪੰਜਾਬੀ ਅਦਰ ਸਟੇਟ ਦੇ ਵਿੱਚ ਬੈਠੇ ਨੇ ਉਹਨਾਂ 'ਤੇ ਵੀ ਅਸਰ ਪਊਗਾ, ਉਹਨਾਂ ਦੇ ਕਾਰੋਬਾਰਾਂ 'ਤੇ ਵੀ ਅਸਰ ਪਊਗਾ, ਉਹਨਾਂ ਦੇ ਘਰਾਂ ਮਕਾ ਮਤਲਬ ਉਹਨਾਂ ਦੇ ਪਰਿਵਾਰਾਂ ਤੱਕ ਵੀ ਅਸਰ ਪਊਗਾ, ਉਹਨਾਂ 'ਤੇ ਹਮਲੇ ਵਧਣ ਦਾ ਵੀ ਡਰ ਹੈ। ਇਹਦੇ ਕਰਕੇ ਅਸੀਂ ਜੇ ਸੁਰੱਖਿਅਤ ਹੋਣਾ, ਅਸੀਂ ਜੇਕਰ ਸੁਰੱਖਿਅਤ ਹੋਣਾ ਹੈ, ਆਪਣੇ ਮੰਨ ਕੇ ਚਲੋ ਬੱਚਿਆਂ ਦਾ ਸੁਰੱਖਿਅਤ ਰੱਖਣ ਦੀ ਲੋੜ ਹੈ, ਤਾਂ ਇਹ ਸਾਨੂੰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਇੱਕ ਚੰਗੇ ਸੰਦੇਸ਼ ਦੇ ਵਿੱਚ ਜਾਂ ਇੱਕ ਚੰਗੇ ਰੂਪ ਰੇਖਾ ਦੇ ਵਿੱਚ ਲਿਆ ਕੇ ਇਹ ਕੰਮ ਨੂੰ ਨੇਪਰੇ ਚਾੜ੍ਹਨ ਦੀ ਜ਼ਰੂਰਤ ਹੈ। ਕਿੰਨੇ ਪਿੰਡਾਂ ਦੇ ਵਿੱਚ, ਕਿੰਨੇ ਸ਼ਹਿਰਾਂ ਦੇ ਵਿੱਚ ਕਿੰਨੇ ਪ੍ਰਵਾਸੀ ਮਜ਼ਦੂਰਾਂ ਦਾ ਮੰਨ ਕੇ ਚਲੋ ਵੀ ਰੁਜ਼ਗਾਰ ਨੇ। ਜੇ ਉਹੀ ਰੁਜ਼ਗਾਰ ਸਾਡੇ ਲੋਕ ਕਰਨ, ਸਾਡੇ ਲੋਕਾਂ ਦਾ ਸ਼ਰਮ ਆਉਂਦੀ ਹੈ ਛੋਟੇ ਕੰਮ ਕਰਦਿਆਂ ਨੂੰ। ਅਸੀਂ ਰੇਹੜੀਆਂ ਨਹੀਂ ਲਾ ਸਕਦੇ, ਚਾਹ ਦੀਆਂ ਦੁਕਾਨਾਂ ਨਹੀਂ ਲਾ ਸਕਦੇ, ਕੱਪੜਿਆਂ ਵਾਲੀਆਂ ਦੁਕਾਨਾਂ 'ਤੇ ਪੜ੍ਹ ਲਿਖ ਕੇ ਅਸੀਂ ਨਹੀਂ ਕੰਮ ਕਰਨਾ ਚਾਹੁੰਦੇ। ਕਿੰਨੇ ਹੀ ਕੰਮ ਨੇ ਜਿਹੜੇ ਅਸੀਂ ਮੰਨ ਕੇ ਚਲੋ ਸੰਗ ਸ਼ਰਮ ਮੰਨਦੇ ਹਾਂ ਕੰਮਾਂ ਦੇ ਵਿੱਚ। ਜਦੋਂ ਉਹ ਕੰਮ ਨਹੀਂ ਕਰਦੇ, ਰੇਹੜੀਆਂ ਨਹੀਂ ਲਾਉਂਦੇ, ਸਬਜ਼ੀਆਂ ਵਾਲੀਆਂ ਰੇਹੜੀਆਂ ਨੇ ਜਿਹੜੀਆਂ ਉਹ ਨਹੀਂ ਲਾਉਂਦੇ, ਜਾਂ ਹੋਰ ਕਿੰਨੇ ਕੰਮ ਨੇ ਜਿਹੜੇ ਸਾਡੇ ਉਹ ਪ੍ਰਵਾਸੀ ਮਜ਼ਦੂਰ ਕਰਦੇ ਆ, ਤਾਂ ਫਿਰ ਉਹਨਾਂ ਨੇ ਤਾਂ ਕਰਨੀ ਹੈ। ਉਹਨਾਂ ਨੂੰ ਫਿਰ ਇਹ ਮੰਨ ਕੇ ਚਲੋ ਉਹਨਾਂ ਨੂੰ ਰੁਜ਼ਗਾਰ, ਉਹਨਾਂ ਨੂੰ ਉਹਨਾਂ ਨੇ ਆਪਣਾ ਰੁਜ਼ਗਾਰ ਬਣਾ ਲਿਆ, ਉਹਨਾਂ ਨੂੰ ਪੈ ਵਧੀਆ ਮੰਨ ਕੇ ਚਲੋ ਕਮਾਈ ਹੁੰਦੀ ਹੈ। ਜਿੰਨੇ ਫਾਸਟ ਫੂਡ ਦੀਆਂ ਰੇਹੜੀਆਂ ਨੇ ਜਾਂ ਗੋਲ ਗੱਪਿਆਂ ਦੀਆਂ, ਹੋਰ ਲਾਓ ਵੀ ਕਿੰਨਾ ਰੁਜ਼ਗਾਰ ਹੈ ਜਿਹੜਾ ਉਹ ਮੰਨ ਕੇ ਚਲੋ ਲੋਕ ਕਰਦੇ ਨੇ, ਹੈ ਨਾ। ਪਰ ਸਮਾਜ ਦੇ ਵਿੱਚ ਕਹਿੰਦੇ ਹੁੰਦੇ ਆ ਇੱਕ ਜੇਕਰ ਚੰਗੇ ਬੰਦੇ ਵੀ ਹੁੰਦੇ ਨੇ ਅਤੇ ਮਾੜੇ ਵੀ ਹੁੰਦੇ ਨੇ, ਤਾਂ ਇਹਦੇ ਕਰਕੇ ਜਿੰਨੇ ਮਾੜੇ ਬੰਦੇ ਆ ਸਭ ਤੋਂ ਪਹਿਲਾਂ ਉਹਨਾਂ ਦੇ ਵਿਰੁੱਧ ਐਕਸ਼ਨ ਲੈਣ ਦੀ ਲੋੜ ਹੈ। ਪਰ ਉਹ ਗੱਲ ਹੋ ਸੋ ਹੋ ਸਕਦੀ ਵੀ ਮਾੜਾ ਕੌਣ ਕਿਵੇਂ ਹੋ ਸਕਦਾ, ਹੈ ਨਾ, ਕਿਵੇਂ ਨਿਕਲ ਸਕਦਾ। ਤਾਂ ਇਹਦੇ ਵਿੱਚ ਇਹ ਮਸਲਾ ਵੱਡਾ ਹੈਗਾ ਵੀ ਅਸੀਂ ਮਾੜੇ ਲੋਕਾਂ ਦੀ ਵੀ ਸਮਾ ਅਸੀਂ ਜਿਹੜੇ ਵੀ ਲੋਕ ਜਿੱਥੇ ਵੀ ਰਹਿੰਦੇ ਆ ਆਲੇ ਦੁਆਲੇ ਦੇ ਵਿੱਚ ਪਤਾ ਹੁੰਦਾ ਵੀ ਇਹ ਇਹੋ ਜਿਹਾ ਬੰਦਾ, ਤਾਂ ਉਹਨੂੰ ਪਹਿਲਾਂ ਇਤਲਾਹ ਕਰ ਦਿੱਤੀ ਜਾਣੀ ਚਾਹੀਦੀ ਹੈ ਵੀ ਭਾਈ ਤੂੰ ਆਹ ਹਰਕਤਾਂ ਕਰਨੋਂ ਹਟ ਜਾ, ਤੇਰੇ ਵਿਰੁੱਧ ਕਾਰਵਾਈ ਹੋਊਗੀ, ਹੈ ਨਾ। ਵੀ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ, ਇਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਤਾਂ ਅੱਜ ਦੇ ਟੋਪਿਕ ਦੇ ਵਿੱਚ ਮੇਨ ਵਿਸ਼ਾ ਇਹੀ ਸੀ ਕਿ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਅਸੀਂ ਕਹਿ ਸਕਦੇ ਹਾਂ ਵੱਧ ਚੜ੍ਹ ਕੇ ਲੋਕ ਵੀ ਵਿਰੋਧਾਵਾਸ ਕਰ ਰਹੇ ਨੇ। ਅਸੀਂ ਇਹ ਚੀਜ਼ ਦੇ ਵਿੱਚ ਮਤਲਬ ਚਲ ਮੈਂ ਸਪੋਰਟ ਵੀ ਕਰਦਾ, ਪਰ ਇਹ ਚੀਜ਼ ਦੇ ਵਿੱਚ ਸਪੋਰਟ ਇਹ ਗਲਤ ਵੀ ਹੈ, ਦੋਨੇ ਪੱਖ ਨੇ। ਜੇ ਸਪੋਰਟ ਗਲਤ ਵੀ ਆ, ਹਾਂ 'ਚ ਵੀ ਹੈ, ਨਾ 'ਚ ਵੀ ਹੈ। ਕਾਰਨ ਕੀ ਇਹਦੇ ਵਿੱਚ? ਕਾਰਨ ਇਹ ਹੈ ਕਿ ਜਿਹੜਾ ਸੰਵਿਧਾਨ ਦੇ ਵਿੱਚ ਦਾਇਰੇ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ, ਉਹਦੇ ਵੱਲ ਮੇਰੀ ਸਪੋਰਟ ਹੈ। ਜੇਕਰ ਅਸੀਂ ਜਿਹੜਾ ਸਾਡਾ ਸੰਵਿਧਾਨ ਆ ਉਹਦੇ ਦਾਇਰੇ ਤੋਂ ਰਹਿ ਕੇ ਬਾਹਰ ਗਾ- ਕੰਮ ਕਰਦੇ ਹਾਂ, ਉਹ ਗਲਤ ਹੈ। ਅਸੀਂ ਵੀ ਕਿਸੇ ਵੀ ਕੰਮ ਨੂੰ ਕਰਨਾ ਹੈ, ਜਿਹੜਾ ਇਹ ਵਿਸ਼ਾ ਨਾ ਜਿਹੜਾ ਇਹ ਬੜਾ ਡੂੰਘਾਈ ਵਾਲਾ ਅਤੇ ਬੜੀ ਸਮਝਦਾਰੀ ਵਾਲਾ ਵਿਸ਼ਾ ਹੈ ਅਤੇ ਇਹ ਬੜਾ ਇੱਕ ਗੰਭੀਰ ਆਪਾਂ ਕਹਿ ਸਕਦੇ ਹਾਂ ਮਸਲਾ ਹੈ। ਇਹ ਕੋਈ ਐਂ ਤਾਂ ਹੈ ਨਹੀਂ ਵੀ ਚਲੋ ਜੀ ਚਾਰ ਬੰਦੇ ਨੇ ਇਹਨਾਂ ਨੂੰ ਜਾਂ ਦਸ, ਵੀਹ, ਸੌ ਬੰਦਾ ਜਾਂ ਹਜ਼ਾਰ ਬੰਦਾ ਹੈ, ਦੋ ਹਜ਼ਾਰ, ਪੰਜ ਹਜ਼ਾਰ ਬੰਦਾ ਵੀ ਇਹਨਾਂ ਨੂੰ ਚਲੋ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਇੱਥੋਂ ਕੱਢ ਦਿਓ। ਲੱਖਾਂ ਦੀ ਗਿਣਤੀ ਦੇ ਵਿੱਚ ਕੰਮ ਕਰਦੇ ਆ ਪੰਜਾਬ ਦੇ ਵਿੱਚ, ਪੱਕੇ ਉਹਨਾਂ ਦੇ ਆਪਣੇ ਘਰ ਮਕਾਨ ਨੇ, ਰੁਜ਼ਗਾਰ ਹੈ, ਕਾਰੋਬਾਰ ਨੇ, ਫੈਕਟਰੀਆਂ ਨੇ, ਹੋਰ ਬਥੇਰੇ ਮੰਨ ਕੇ ਚੱਲ ਉਹਨਾਂ ਲੋਕਾਂ ਨੂੰ ਰੁਜ਼ਗਾਰ ਕਾਰੋਬਾਰ ਮਿਲਦੇ ਆ, ਠੀਕ ਹੈ। ਤਾਂ ਇਹਦੇ ਵਿੱਚ ਇਹੀ ਮੇਨ ਟਾਰਗੇਟ ਮੇਰਾ ਇਹ ਸੀ, ਕਹਿਣ ਦਾ ਮਤਲਬ ਕਿ ਜਦੋਂ ਅਸੀਂ ਇਹ ਮਸਲਾ ਉਠਾਇਆ, ਚੁੱਕਿਆ, ਤਾਂ ਜਿਹੜੇ ਲੋਕ ਲੋਕਾਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰੱਖੇ ਹੋਏ ਨੇ ਰੁਜ਼ਗਾਰ ਵਾਸਤੇ ਲੋਕ ਪ੍ਰਵਾਸੀ ਮਜ਼ਦੂਰ, ਸਭ ਤੋਂ ਪਹਿਲਾਂ ਉਹਨਾਂ ਨੂੰ ਸੋਚਣ ਦੀ ਲੋੜ ਹੈ। ਅਤੇ ਦੂਸਰਾ ਦੂਸਰਾ ਇਹ ਹੈ ਕਿ ਹੁਣ ਅਸੀਂ ਜਿਵੇਂ ਸਾਡੇ ਸੀ ਐਮ ਭਗਵੰਤ ਮਾਨ ਨੇ ਵੀ ਕਿਹਾ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਧੱਕੇ ਨਾਲ ਨਹੀਂ ਕੱਢ ਸਕਦੇ, ਕਿਉਂਕਿ ਇਹ ਸਾਡੇ ਸ- ਸੰਵਿਧਾਨ ਦਾ ਇੱਕ ਜਿਹੜਾ ਮੌਲਿਕ ਅਧਿਕਾਰ ਹੈ ਕੰਮ ਕਰਨ ਦਾ। ਤਾਂ ਇਹਦੇ ਕਰਕੇ ਜਿਹੜੇ ਲੋਕ ਇਹ ਜਿੱਥੇ ਜਿੱਥੇ ਪਹਿਲਾਂ ਕੰਮ ਕਰਨ ਵਾਸਤੇ ਅਸੀਂ ਸੱਦਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਉਦੋਂ ਸੋਚਣਾ ਚਾਹੀਦਾ। ਇੱਕ ਬੰਦਾ ਆਉਂਦਾ, ਉਹਦੇ ਮਗਰ ਦਸ ਬੰਦੇ ਹੋਰ ਆਉਂਦੇ ਆ। ਇਹ ਸਾਡੇ ਪੰਜਾਬ ਦਾ ਵੀ ਮੰਨ ਕੇ ਚਲੋ ਰੁਜ਼ਗਾਰ ਇੱਕ ਤਰ੍ਹਾਂ ਖਤਮ ਹੁੰਦਾ। ਇਹਦੇ ਕਰਕੇ ਸਾਨੂੰ ਆਪਦੇ ਸਮਾਜ ਨੂੰ ਸੋਚਣ ਦੀ ਲੋੜ ਆ, ਸਾਨੂੰ ਆਪ ਪਹਿਲਾਂ ਸੁਧਰਨਾ ਪਊ, ਫੇਰ ਹੀ ਇਹ ਜਿਹੜੀ ਸਿਸਟਮ ਆ ਫੇਰ ਸੁਧਾਰ ਹੋਊਗਾ ਇਸ ਸਿਸਟਮ ਦੇ ਵਿੱਚ। ਓਨਾ ਚਿਰ ਨਹੀਂ ਸੁਧਾਰ ਹੁੰਦਾ। ਇਸੇ ਤਰ੍ਹਾਂ ਮੰਨ ਕੇ ਚਲੋ ਕੈਂਡਲ ਮਾਰਚ ਹੁੰਦੇ ਆ ਜਾਂ ਪ ਧਰਨੇ ਪ੍ਰਦਰਸ਼ਨ ਹੁੰਦੇ ਆ, ਰੋਸ ਮੁਜ਼ਾਹਰੇ ਹੁੰਦੇ ਆ, ਤਾਂ ਮੰਨ ਕੇ ਚਲੋ ਪ ਪ੍ਰੋਟੈਸਟ ਹੁੰਦੇ ਆ, ਵੱਡੇ ਵੱਡੇ ਹੋ ਜਾਂਦੇ ਆ। ਲੋਕ ਇੱਕ ਵਾਰੀ ਇਹ ਮਸਲੇ ਭਖਦੇ ਆ, ਫਿਰ ਠੰਡੇ ਹੋ ਜਾਂਦੇ ਆ। ਤਾਂ ਉਹ ਵੀ ਸਾਡੇ ਸਮਾਜ ਦਾ ਇੱਕ ਹਿੱਸਾ ਨੇ। ਸਾਡੇ ਪੰਜਾਬੀ ਲੋਕ ਵੱਖ ਵੱਖ ਸਟੇਟਾਂ ਦੇ ਵਿੱਚ, ਬੰਬੇ, ਕਲਕੱਤਾ, ਦਿੱਲੀ ਜਾਂ ਹੋਰ ਕੰਟਰੀਆਂ ਦੇ ਵਿੱਚ ਵੀ ਜਾ ਕੇ ਜਿਹੜਾ ਕੰਮ ਕਰਦੇ ਆ। ਇਹਦਾ ਮਸਲਾ ਇਹੀ ਹੈ ਕਿ ਅਸੀਂ ਵੀ ਉੱਧਰ ਬਾਹਰ ਜਾ ਕੇ ਪ੍ਰਵਾਸੀ ਮਜ਼ਦੂਰਾਂ ਦੀ ਤਰ੍ਹਾਂ ਹੀ ਕੰਮ ਕਰਦੇ ਨੇ ਲੋਕ ਸਾਡੇ, ਠੀਕ ਹੈ। ਉਹਨਾਂ ਦੇ ਵੀ ਕਾਰੋਬਾਰ ਨੇ ਵੱਡੇ ਵੱਡੇ, ਉਹ ਵੀ ਰੁਜ਼ਗਾਰ ਕਰਦੇ ਨੇ, ਪਰ ਸੋਚ ਦਾ ਮੈਟਰ ਕਰਦੀ ਹੈ, ਬੰਦੇ ਦੀ, ਇਨਸਾਨ ਦੀ ਸੋਚ ਮੈਟਰ ਕਰਦੀ ਹੈ ਵੀ ਕਿ ਅਸੀਂ ਕਿਹੜੇ ਮੰਨ ਕੇ ਚੱਲ ਕਰਮ ਕਰਨੇ ਆ। ਇਹਦੇ ਕਰਕੇ ਇਹੀ ਹੈ ਕਿ ਇੰਨਾ ਇਹ ਮੁੱਦਾ ਨਾ ਭਖਾਇਆ ਜਾਵੇ, ਮੁੱਦਾ ਮਤਲਬ ਭਖਾਇਆ ਨਾ ਜਾਵੇ, ਇਹਨੂੰ ਸ਼ਾਂਤਮਈ ਢੰਗ ਦੇ ਨਾਲ ਕਿਸੇ ਇੱਕ ਆਈਡੀਓਲੋਜੀ ਕਹਿ ਸਕਦੇ ਹਾਂ ਜਾਂ ਇੱਕ ਮੈਂ ਆਪਾਂ ਕਹਿ ਸਕਦੇ ਹਾਂ ਰੂਪਰੇਖਾ ਦੇ ਵਿੱਚ ਇਹ ਕੰਮ ਹੋਣਾ ਚਾਹੀਦਾ। ਇਹ ਨਾ ਹੋਵੇ ਇਹਦੇ ਕਾਰਨ ਕਈ ਜਿੰਨੇ ਮੇਰੇ ਵੀਰ ਪ੍ਰਵਾਸੀ ਮਜ਼ਦੂਰਾਂ ਦੇ ਸੰਬੰਧ ਵਿੱਚ ਆਵਾਜ਼ ਉਠਾਉਂਦੇ ਆ, ਉਹਨਾਂ 'ਤੇ ਕੋਈ ਕੱਲ੍ਹ ਕਲਾਂ ਨੂੰ ਕੋਈ ਐਕਸ਼ਨ ਆ ਜੇ, ਹੈ ਨਾ, ਵੀ ਉਹ ਲੋਕ ਕਿਸੇ ਨਾ ਕਿਸੇ ਦੁੱਖ ਦੇ ਵਿੱਚ ਜਾਂ ਪੀੜਾ ਦੇ ਵਿੱਚ ਜਾਂ ਕੋਈ ਐਸੀ ਘਟਨਾ ਦੇ ਵਿੱਚ ਕਹਿ ਸਕਦੇ ਹਾਂ ਜਾਂ ਕੋਈ ਇਹੋ ਜਿਹੇ ਇਲਜ਼ਾਮਾਂ ਦੇ ਵਿੱਚ ਨਾ ਫਸ ਜਾਣ ਜਿਹਦੇ ਕਰਕੇ ਉਹਨਾਂ ਨੂੰ ਵੀ ਕੋਈ ਦੁੱਖ ਦਾ ਜਾਂ ਕਿਸੇ ਹੋਰ ਮੁਸੀਬਤ ਦਾ ਸਾਹਮਣਾ ਕਰਨਾ ਪਏ। ਤਾਂ ਇਹਦੇ ਕਰਕੇ ਸਾਨੂੰ ਇਹੋ ਜਿਹੇ ਸਿਸਟਮ ਦੀ ਸਿਰਜਣਾ ਕਰਨ ਦੀ ਲੋੜ ਹੈ ਜਿਹੜੇ ਕ੍ਰਾਈਮ ਰੁਕਣਗੇ। ਸਮਾਜ ਦੇ ਵਿੱਚ ਸਾਨੂੰ ਜਾਗਰੂਕ ਕੈਂਪ ਲਾਉਣੇ ਚਾਹੀਦੇ ਹਨ, ਲੋਕਾਂ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਜਾਗਰੂਕ ਮੁਹਿੰਮਾਂ ਚਲਾਉਣੀਆਂ ਚਾਹੀਦੀਆਂ ਨੇ, ਸੰਦੇਸ਼ ਦੇਣੇ ਚਾਹੀਦੇ ਨੇ ਨਸ਼ੇ ਪ੍ਰਤੀ ਜਾਂ ਹੋਰ ਜਿੰਨੀਆਂ ਵੀ ਮਾੜੀਆਂ ਆਦਤਾਂ ਨੇਗੇ। ਇਹ ਇੱਕ ਸਮਾਜ ਦਾ ਵਿਸ਼ਾ ਨੇ। ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਸਾਡੇ ਸਮਾਜ ਦੇ ਵਿੱਚ, ਇਹ ਸਾਡੇ ਸਮਾਜ ਦਾ ਹੀ ਇੱਕ ਕੋਹੜ ਕਹਿ ਸਕਦੇ ਹਾਂ, ਕੋਹੜ ਨੇ, ਬਿਮਾਰੀ ਹੈ। ਇਹਨੂੰ ਕਿਵੇਂ ਦੂਰ ਕੀਤਾ ਜਾ ਸਕਦਾ? ਇਹ ਇਕੱਲੇ ਪ੍ਰਵਾਸੀ ਮਜ਼ਦੂਰਾਂ ਦਾ ਹੀ ਮਸਲਾ ਨਹੀਂ, ਸਾਡੇ ਪੰਜਾਬ ਦੇ ਵਿੱਚ ਵੀ ਕਈ ਇਹੋ ਜਿਹੇ ਆ ਵੀ ਕਿੰਨੇ ਤਰ੍ਹਾਂ ਦੇ ਮਸਲੇ ਹੁੰਦੇ ਨੇ, ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਸ਼ਰਮਨਾਕ ਘ- ਘਟਨਾਵਾਂ ਵਾਪਰਦੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਸਾਡੇ ਸਮਾਜ ਆ ਜਿਹੜਾ ਸਾਡਾ ਪੰਜਾਬ ਦਾ ਕਲਚਰ ਸੀ, ਉਹ ਖਤਮ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ, ਦਸ਼ਾਂ ਪਾਤਸ਼ਾਹਾਂ ਦੀ ਜੋਤ ਆ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਉਹਨਾਂ ਨੇ ਸਾਡੇ ਪੰਜਾਬ ਦੀ ਸਿਰਜਣਾ ਇੱਕ ਹੋਰ ਦਿੱਖ ਦੇ ਰੂਪ ਦੇ ਵਿੱਚ ਸਿਰਜਣੀ ਸੀ, ਸਿਰਜੀ ਸੀਗੀ। ਪਰ ਸਾਡਾ ਜਿਹੜਾ ਸਾਡਾ ਕਲਚਰ ਆ, ਸਾਡਾ ਸਮਾਜ ਆ, ਉਹ ਉਹਨਾਂ ਲੀਹਾਂ ਤੋਂ ਭਟਕ ਗਿਆ, ਉਹਨਾਂ ਲੀਹਾਂ ਤੋਂ ਭਟਕ ਗਿਆ ਕਿ ਕਲਯੁਗੀ ਸਮਾ ਸਾਡਾ ਆਪਾਂ ਕਹਿ ਸਕਦੇ ਹਾਂ ਜਿਹੜਾ ਸਮਾਜ ਹੋ ਗਿਆ। ਕਿੰਨੇ ਮੰਨ ਕੇ ਚਲੋ ਕ੍ਰਾਈਮ ਹੁੰਦੇ ਨੇ, ਖ ਆਪਾਂ ਕਹਿ ਸਕਦੇ ਹਾਂ ਇੱਕ ਵੀ ਇਹ ਕਹਿ ਲਓ ਵੀ ਤੁਸੀਂ ਦਿਨ ਦੇ ਵਿੱਚ ਲਾ ਲਓ ਵੀ ਇੰਨੇ ਤਸ਼ੱਦਦ ਹੁੰਦੇ ਨੇ ਲੋਕਾਂ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕੋਈ ਕਿਸੇ ਬਾਰੇ ਬੋਲਦਾ ਨਹੀਂ। ਜੇ ਕੋਈ ਬੋਲਦਾ, ਸੱਚ ਬੋਲਦਾ, ਉਹਨੂੰ ਕੋਈ ਨਾ ਕੋਈ ਧਮਕੀਆਂ ਦੇਣੀਆਂ ਜਾਂ ਕੋਈ ਹੋਰ ਮਤਲਬ ਪ੍ਰੈਸ਼ਰ ਵਗੈਰਾ ਹੋ ਜਾਂਦਾ, ਪ੍ਰੈਸ਼ਰ ਡਾਲਦੇ ਆ ਲੋਕ, ਕਿਸੇ ਨਾ ਕਿਸੇ ਸਮਾਜ ਦਾ ਲਾ ਲਓ, ਲੀਡਰ ਲਾ ਲਓ, ਕੋਈ ਹੋਰ ਲਾ ਲਓ, ਵੀ ਉਹ ਵਿਚਾਰਾ ਬੋਲਣੋਂ ਹੀ ਬੰਦ ਹੋ ਜਾਂਦਾ। ਤਾਂ ਇਹਦੇ ਕਰਕੇ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਸਮਾਜ ਸੁਧਾਰਨ ਦੀ ਲੋੜ ਹੈ, ਇਹੋ ਜਿਹੇ ਕੈਂਪ ਲਾਉਣ ਦੀ ਲੋੜ ਆ। ਨਸ਼ੇ ਹੋ ਗਏ ਜਿਵੇਂ, ਬੇਰੁਜ਼ਗਾਰੀ ਹੋ ਗਈ, ਜਾਂ ਇਹ ਤੋਂ ਇਲਾਵਾ ਰੁਜ਼ਗਾਰ ਨਹੀਂ ਲੋਕਾਂ ਲਵੇ ਪੜ੍ਹ ਲਿਖ ਕੇ, ਜਾਂ ਇਹੋ ਜਿਹੇ ਪ੍ਰਵਾਸੀ ਮਜ਼ਦੂਰਾਂ ਦੇ ਮਸਲੇ ਆ। ਇਹਨਾਂ ਲੋਕਾਂ ਨੂੰ ਸ ਆਪਾਂ ਕਹਿ ਸਕਦੇ ਹਾਂ ਵੀ ਇਹ ਪ੍ਰਵਾਸੀ ਮਜ਼ਦੂਰ ਸਿੱਧੇ ਕੱਢੇ ਜਾਣਗੇ, ਇਹ ਐਂ ਨਹੀਂ ਨਿਕਲਦੇ, ਨਾ ਇਹਨਾਂ ਨੂੰ ਐਂ ਕੱਢਣਾ ਸੌਖਾ ਹੈ। ਇਹ ਸਾਡੇ ਲੋਕਾਂ ਨੂੰ ਇੱਕ ਜਾਗਰੂਕ ਮੁਹਿੰਮ ਦੇ ਰੂਪ ਦੇ ਵਿੱਚ, ਇੱਕ ਸੈਮੀਨਾਰਾਂ ਦਾ ਰੂਪ ਦੇ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਏ ਜਾਣ, ਤਾਂ ਇਹ ਇਹਨਾਂ ਲੋਕਾਂ ਦਾ ਕੀ ਹੈਗਾ ਉਹ ਇਹਨਾਂ ਲੋਕਾਂ ਨੂੰ ਸਾਡੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਜਾਂ ਸਾਡੇ ਲੋਕ ਇਹਨਾਂ ਲੋਕਾਂ ਤੋਂ, ਪ੍ਰਵਾਸੀ ਮਜ਼ਦੂਰਾਂ ਤੋਂ ਕੀ ਹੈ, ਸੁਚੇਤ ਹੋਣ। ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਨੇ, ਇਹ ਸਮਾਜ ਦੇ ਵਿੱਚ ਨਾ ਵਾਪਰਨ। ਤਾਂ ਇਹਦੇ ਕਰਕੇ ਇਹੀ ਸੰਦੇਸ਼ ਸੀਗਾ, ਇਸ ਟੋਪਿਕ 'ਤੇ ਗੱਲ ਕਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਜੇ ਅਸੀਂ ਦੇਖੀਏ ਛੋਟੀਆਂ ਛੋਟੀਆਂ ਗੱਲਾਂ ਤੋਂ, ਛੋਟੇ ਛੋਟੇ ਆਪਾਂ ਕਹਿ ਸਕਦੇ ਹਾਂ ਕਾਰਨਾਂ ਤੋਂ ਵੱਡੇ ਵੱਡੇ ਦੰਗੇ ਹੋ ਜਾਂਦੇ ਨੇ। ਕਈ ਦੇਸ਼ਾਂ ਦੇ ਵਿੱਚ ਤੁਸੀਂ ਦੇਖੋ, ਜਿਵੇਂ ਸ੍ਰੀਲੰਕਾ ਹੋ ਗਿਆ, ਨੇਪਾਲ ਹੋ ਗਿਆ, ਜਾਂ ਇਸ ਤੋਂ ਇਲਾਵਾ ਹੋਰ ਫਰਾਂਸ ਵਰਗੇ ਦੇਸ਼ ਹੋ ਗਏ, ਜਿਹੜੇ ਵਿਕਸਿਤ ਦੇਸ਼ ਸੀਗੇ, ਉਹਨਾਂ ਦੇਸ਼ਾਂ ਦਾ ਵੀ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਜਾਨੀ ਮਾਨੀ। ਕਿਉਂ ਹੋਇਆ? ਕਿਉਂਕਿ ਉੱਥੇ ਜਦੋਂ ਇੱਕ ਅਸੀਂ ਕਹਿ ਸਕਦੇ ਹਾਂ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇਗੀਆਂ, ਤਾਂ ਐਟੋਮੈਟਿਕ ਹੀ ਇਹੋ ਜਿਹੇ ਕਹਿ ਸਕਦੇ ਹਾਂ ਦੰਗੇ ਫਸਾਦ ਕਹਿ ਸਕਦੇ ਹਾਂ, ਜਾਂ ਧਰਨੇ ਪ੍ਰੋਟੈਸਟ ਹੁੰਦੇ ਨੇ, ਜਾਂ ਲੋਕਾਂ ਨੂੰ ਕੀ ਕਹਿ ਸਕਦੇ ਹਾਂ ਉਗਰਵਾਦੀ ਸਮਾਜ ਦੀ ਸਿਰਜਣਾ ਹੁੰਦੀ ਹੈ। ਤਾਂ ਲੱਖਾਂ ਹੀ ਲੋਕ ਇਹ ਚੀਜ਼ਾਂ ਦੇ ਮਾਰ ਦੇ ਵਿੱਚ ਆਉਂਦੇ ਨੇਗੇ। ਇਹਨਾਂ ਨੂੰ ਪਹਿਲਾਂ ਹੀ ਆਪੇ ਕਹਿ ਸਕਦਾ ਸਮੇਂ ਤੋਂ ਪਹਿਲਾਂ ਹੀ ਸੁਧਾਰਨ ਦੀ ਲੋੜ ਹੈ ਕਿ ਇਹੋ ਜਿਹੀਆਂ ਚੀਜ਼ਾਂ ਨਾਲ ਨੁਕਸਾਨ ਬਹੁਤ ਹੁੰਦਾ, ਵੱਡੇ ਪੱਧਰ 'ਤੇ ਨੁਕਸਾਨ ਹੁੰਦਾ ਜਾਨੀ ਮਾਨੀ ਅਤੇ ਜਿਹੜੀ ਸੰਪਤੀ ਦਾ ਲੋਕਾਂ ਦੇ ਹੋਰ ਮੰਨ ਕੇ ਚਲੋ ਮਾ ਕਹਿ ਨੁਕਸਾਨ ਹੁੰਦਾ ਜਾਨੀ ਮਾਨੀ ਸੰਪਤੀ ਦਾ, ਜਾਨ ਮਾਨ ਦਾ, ਹੈ ਨਾ ਵੀ ਸਮਾਜ ਦੇ ਵਿੱਚ, ਤਾਂ ਉਹ ਚੀਜ਼ ਦੀ ਭਰਪਾਈ ਨਹੀਂ ਹੁੰਦੀ। ਤਾਂ ਸਾਨੂੰ ਇਹ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਪੜ੍ਹੇ ਲਿਖੇ ਹੋਣ ਦੇ ਨਾਤੇ ਤਾਂ ਇਹੀ ਸੁਝਾਅ ਦੇ ਸਕਦੇ ਹਾਂ ਵੀ ਤੁਸੀਂ ਸੈਮੀਨਾਰਾਂ ਦੇ ਰੂਪ ਦੇ ਵਿੱਚ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਅਤੇ ਜਿਹੜੇ ਪੜ੍ਹੇ ਲਿਖੇ ਰੋ ਲ ਬੇਰੁਜ਼ਗਾਰ ਲੋਕ ਹੈ ਜਾਂ ਕੰਮ ਕਰਨ ਤੋਂ ਮਤਲਬ ਚਾਹੇ ਗੁਰੇਜ਼ ਕਰਦੇ ਆ ਪੰਜਾਬ ਦੇ ਲੋਕ ਜ਼ਿਆਦਾਤਰ ਯੂਥ ਸਾਡਾ ਵੀ ਉਹ ਛੋਟਾ ਕੰਮ ਕਰਕੇ ਰਾਜੀ ਨਹੀਂ, ਪਰ ਛੋਟੇ ਕੰਮ ਨੂੰ ਜੇ ਅਸੀਂ ਤੋਰਾਂਗੇ ਤਾਂ ਵੱਡਾ ਹੋਊਗਾ। ਤਾਂ ਇਹਦੇ ਕਰਕੇ ਇਹੀ ਸੰਦੇਸ਼ ਸੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਪਰ ਵੀਰ ਬਣ ਕੇ ਇੱਕ ਬੇਨਤੀ ਹੈ ਇਹ ਹੈ ਕਿ ਜਿੰਨੇ ਵੀ ਬੰਦੇ ਵੀਡੀਓ ਦੇਖਦੇ ਆ ਤਾਂ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਸੀ ਪਰਸੈਂਟ ਲੋਕ, ਕਹਿਣ ਦਾ ਮਤਲਬ ਅੱਸੀ ਪਰਸੈਂਟ ਉਹ ਲੋਕ ਨੇ ਵੀਡੀਓ ਨੂੰ ਉਹ ਲੋਕ ਦੇਖਦੇ ਆ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਲੋਕਾਂ ਤੱਕ ਚੰਗੇ ਸੰਦੇਸ਼ ਆ ਜਿਹੜੇ ਇਹੋ ਜਿਹੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਤਾਂ ਇਹਦੇ ਕਰਕੇ ਹੋਰ ਵੀ ਮੰਨ ਕੇ ਚਲੋ ਆਪਾਂ ਟੋਪਿਕਾਂ 'ਤੇ ਚੰਗਿਆਂ 'ਤੇ ਵਿਚਾਰ ਚਰਚਾ ਕਰਦੇ ਰਹਾਂਗੇ। ਅਤੇ ਵੀਡੀਓ ਨੂੰ ਪਿਆਰ ਵੱਧ ਤੋਂ ਵੱਧ ਦਿਓ ਅਤੇ ਅੱਗੇ ਦੇ ਅੱਗੇ ਸ਼ੇਅਰ ਕਰੋ ਤਾਂ ਕਿ ਜਿਹੜੀ ਲੋਕਾਂ ਦੇ ਵਿੱਚ ਨੌਲੇਜ ਜਾਂ ਅਸੀਂ ਕਹਿ ਸਕਦੇ ਹਾਂ ਇੱਕ ਚੰਗਾ ਸੁਨੇਹਾ ਜਾਵੇ। ਧੰਨਵਾਦ।